Mohali ਦੇ Verka Milk Plant ਦੇ ਵਿੱਚ ਅੱਜ ਧਰਨਾ ਆਊਟਸੋਰਸ ਮੁਲਾਜ਼ਮ ਵੱਲੋਂ ਲਗਾਇਆ ਜਾ ਰਿਹਾ। ਹਾਲਾਂਕਿ ਜੇਕਰ ਗੱਲ ਕੀਤੀ ਜਾਵੇ ਤਾਂ ਪੰਜਾਬ ਸਰਕਾਰ ਦੇ ਨਾਅਰੇ ਜਿਹੜੇ ਨੇ ਉਹ ਮੁਰਦਾਬਾਦ ਦੇ ਵੀ ਲਗਾਏ ਜਾ ਰਹੇ ਨੇ। ਕਿਤੇ ਨਾ ਕਿਤੇ ਜੇਕਰ ਵਰਕਰਾਂ ਦੇ ਵਿੱਚ ਦੇਖਿਆ ਜਾਵੇ ਤਾਂ ਰੋਸ ਪੂਰਨ ਤੌਰ ਤੇ ਦੇਖਣ ਨੂੰ ਮਿਲ ਰਿਹਾ, ਕਿਉਂਕਿ ਨਿੱਜੀਕਰਨ ਕਰਨ ਦੀ ਗੱਲ ਜਿਹੜੀ ਆ ਉਹ Verka Milk Plant ਨੂੰ ਦਰਅਸਲ ਚੱਲਦੀ ਹੋਈ ਨਜ਼ਰ ਆ ਰਹੀ ਹੈ। ਪਰ ਇੱਕ ਪਾਸੇ ਦੇਖਿਆ ਜਾਵੇ ਤਾਂ ਅਮੁਲ ਵੀ ਪੈਰ ਜਿਹੜੀ ਹੈ ਉਹ ਪੰਜਾਬ ਦੇ ਵਿੱਚ ਪੂਰਨ ਤੌਰ ਤੇ ਫ- ਅ, ਪਸਾਰਦੀ ਹੋਈ ਨਜ਼ਰ ਆ ਰਹੀ। ਸਾਡੇ ਨਾਲ ਸੂਬਾ ਪ੍ਰਧਾਨ ਮੌਜੂਦ ਨੇ। ਅ, ਪਵਨ ਜੀ, ਅਗਰ ਆਪਾਂ ਆਊਟਸੋਰਸ ਦੀ ਗੱਲ ਕਰੀਏ ਤਾਂ ਆਊਟਸੋਰਸ ਦੇ ਵਿੱਚ ਕਿੰਨੇ ਕੁ ਮੁਲਾਜ਼ਮ ਜਿਹੜੇ ਨੇ ਉਹ ਫਿਲਹਾਲ ਵੇਰਕਾ ਦੇ ਵਿੱਚ ਕੰਮ ਕਰਦੇ ਹੋਏ ਨਜ਼ਰ ਆ ਰਹੇ ਨੇ?
ਜਿਹੜੇ ਆਊਟਸੋਰਸਿੰਗ ਦੇ ਕੰਮ ਕਰ ਰਹੇ ਨੇ, ਅਠਤਾਲੀ ਸੌ ਛਿਹੱਤਰ ਮੁਲਾਜ਼ਮ ਨੇ ਪੂਰੇ ਪੰਜਾਬ 'ਚ ਕੰਮ ਕਰ ਰਹੇ। ਇਹਨਾਂ ਨੇ ਸਾਨੂੰ ਇੰਨੇ ਕੁ ਜ਼ੋਨਾਂ 'ਚ ਵੰਡ ਦਿੱਤਾ ਹੋਇਆ ਵੀ ਮੈਂ ਤੁਹਾਨੂੰ ਗਿਣਤੀ ਨਹੀਂ ਕਰਾ ਸਕਦਾ। ਜਿਵੇਂ ਐਕਟੀਵਿਟੀ ਆਊਟਸੋਰਸ ਕਰਤਾ ਉਹਨਾਂ ਨੇ। ਇੱਕ ਤਾਂ ਆਊਟਸੋਰਸ ਹੁੰਦਾ ਸੀ ਵੀ ਕੰਮ ਕੰਮ ਵਾਸਤੇ ਵਰਕਰ ਰੱਖ ਲਿਆ, ਹੁਣ ਇਹਨਾਂ ਨੇ ਕੰਮ ਆਊਟਸੋਰਸ ਕਰਨਾ ਸ਼ੁਰੂ ਕਰਤਾ ਦਾ ਨਵਾਂ ਸਿਸਟਮ ਵੜ ਲਿਆ। ਉਹਦੇ 'ਚ ਪੰਦਰਾਂ ਸੌ ਤੋਂ ਦੋ ਹਜ਼ਾਰ ਪੰਜਾਬ 'ਚ ਕੰਮ ਕਰ ਰਿਹਾ। ਜਿਹੜੇ ਸਾਡੇ ਆਊਟਸੋਰਸਿੰਗ ਦੇ ਜਿਹੜੇ ਪਲਾਂਟ ਦੇ ਵਿੱਚ ਆਪਰੇਟਰ ਜਾਂ ਅਦਰ ਅਦਾਰਿਆਂ 'ਚ ਕੰਮ ਕਰਦੇ ਨੇ, ਜਿਹੜੇ ਜ਼ਿੰਮੇਦਾਰੀ ਨਿਭਾ ਰਹੇ ਨੇ ਅਦਾਰੇ 'ਚ, ਉਹ ਅਠਤਾਲੀ ਸੌ ਛਿਹੱਤਰ ਮੁਲਾਜ਼ਮ ਨੇ। ਉਸ ਤੋਂ ਬਾਅਦ ਜਿਹੜੀ ਕੈਟਾਗਰੀ ਆ ਜਾਂਦੀ ਹੈ ਸੀਟੀਸੀ ਨਾਨ ਕਾਮਨ ਕੈਡਰ, ਉਹ ਦੋ ਸੌ ਪੰਜ ਦੇ ਕਰੀਬ ਮੁਲਾਜ਼ਮ ਉਹ ਨੇ ਜਿਹੜੇ ਅੱਜ ਲੜਾਈ ਵਾਸਤੇ ਆਏ ਸੀ, ਜਿਨ੍ਹਾਂ ਦੀ ਹਮਾਇਤ ਤੇ ਅਸੀਂ ਪਹੁੰਚੇ ਵੀ ਸੀਟੀਸੀ ਕਾਨੂੰਨ ਰੱਦ ਕਰਾਉਣੇ, ਉਹੀ ਕਾਨੂੰਨ ਆਊਟਸੋਰਸਿੰਗ ਦੇ ਲਾਗੂ ਕੀਤੇ ਜਾਂਦੇ ਨੇ ਮਹਿਕਮੇ ਵੱਲੋਂ। ਉਸ ਤੋਂ ਬਾਅਦ ਆ ਜਾਂਦਾ ਕਾਮਨ ਕੈਡਰ ਸੀਟੀਸੀ, ਉਹਦੇ ਵਿੱਚ ਦੋ ਸੌ ਇਕਤਾਲੀ ਦੇ ਕਰੀਬ ਮੁਲਾਜ਼ਮ ਨੇ। ਜਿਹੜੇ ਰੈਗੂਲਰ ਮੁਲਾਜ਼ਮ ਪੂਰੇ ਪੰਜਾਬ ਦੇ ਪੰਜ ਸੌ ਚੌਂਤੀ ਰਹਿ ਗਏ ਨੇ ਜੀ ਇਹਨਾਂ ਦੇ ਅਦਾਰੇ 'ਚ। ਕਿਤੇ ਇੱਕ ਵੇਰਕੇ ਦੇ ਵਿੱਚ ਦਸ ਤੋਂ ਬਾਰਾਂ ਹਜ਼ਾਰ ਮੁਲਾਜ਼ਮ ਜਿਹੜਾ ਰੈਗੂਲਰ ਕੰਮ ਕਰਦਾ ਸੀ, ਅੱਜ ਪੰਜ ਸੌ ਚੌਂਤੀ ਮੁਲਾਜ਼ਮ ਰਹਿ ਗਏ ਜੀ।
ਅਗਰ ਗੱਲ ਕੀਤੀ ਜਾਵੇ ਧਰਨੇ ਦੀ ਤਾਂ ਸਵੇਰ ਤੋਂ ਹੀ ਧਰਨਾ ਜਿਹੜਾ ਲੱਗਾ ਹੋਇਆ ਨਜ਼ਰ ਆ ਰਿਹਾ। ਸੂਬੇ ਭਰ ਚੋਂ ਲੋਕ ਜਿਹੜੇ ਨੇ, ਮੁਲਾਜ਼ਮ ਜਿਹੜੇ ਨੇ ਆਊਟਸੋਰਸ ਦੇ ਪਹੁੰਚ ਰਹੇ ਨੇ। ਕੀ ਖੋ- ਕੀ ਮੁੱਖ ਮੰਗਾਂ ਨੇ?
ਜਿਹੜੀਆਂ ਸਾਡੀਆਂ ਮੁੱਖ ਮੰਗਾਂ ਨੇ, ਜਿਹਦੇ ਵਿੱਚ ਅੱਜ ਜਿਹੜਾ ਜਿਹੜਾ ਸੰਘਰਸ਼ ਦੀ ਕਾਲ ਦਿੱਤੀ ਗਈ ਆ, ਇਹ ਸੀਟੀਸੀ ਕਾਨੂੰਨ ਜਿਹੜੇ ਆ, ਜਿਹੜੇ ਮਾੜੇ ਕਾਨੂੰਨ ਜਿਹੜੇ ਅਮੂਲ ਵਰਗੀਆਂ ਕੰਪਨੀਆਂ ਤੋਂ ਲਿਆਂਦੇ ਗਏ ਨੇ, ਜਿਹੜੇ ਵੇਰਕਾ ਦੇ ਵਿੱਚ ਲਗਾਏ ਗਏ ਨੇ, ਉਹਨਾਂ ਨੂੰ ਰੱਦ ਕਰਾਉਣ ਵਾਸਤੇ ਅਸੀਂ ਜਿਹੜਾ ਇਹ ਜਿਹੜੀ ਆ ਪੂਰੀ ਸੰਘਰਸ਼ ਕਰ ਰਹੇ, ਜਦੋਜਹਿਦ ਕਰ ਰਹੇ। ਦੋ ਹਜ਼ਾਰ ਅਠਾਰਾਂ ਤੋਂ ਇਹਨਾਂ ਨੇ ਸਾਡੇ ਤੇ ਕਾਲੇ ਕਾਨੂੰਨ ਲੈ ਕੇ ਆਂਦੇ। ਇਹ ਕਾਲੇ ਕਾਨੂੰਨਾਂ ਦੇ ਤਹਿਤ ਵਰਕਰ ਨੂੰ ਪੂਰੇ ਸਕੇਲ ਨਹੀਂ ਮਿਲ ਪਾਉਂਦੇ। ਉੱਕੀ ਪੁੱਕੀ ਤਨਖਾਹ ਇਹਨਾਂ ਨੇ ਦੇਤੀ। ਉਹ ਜਿਹੜੀ ਤਨਖਾਹ ਵੀ ਆ ਉਹ ਵੀ ਨਿਗੂਣੀ ਆ, ਪੰਦਰਾਂ ਅਠਾਰਾਂ ਹਜ਼ਾਰ, ਬਾਈ ਹਜ਼ਾਰ ਕੋਈ ਤਨਖਾਹ ਨਹੀਂ ਹੁੰਦੀ। ਰੈਗੂਲਰ ਮੁਲਾਜ਼ਮ ਟੈਸਟ ਦੇ ਕੇ ਆ ਰਿਹਾ, ਉਹ ਆਪਣੀ ਆਸ ਦੇ ਵਿੱਚ ਆ ਰਿਹਾ ਵੀ ਚੰਗੀ ਤਨਖਾਹ ਮਿਲੂਗੀ, ਅਦਾਰੇ ਦੇ ਵਿੱਚ ਚੰਗਾ ਰੁਜ਼ਗਾਰ ਹੋਊਗਾ, ਲੇਕਿਨ ਜਦੋਂ ਪੰਦਰਾਂ ਅਠਾਰਾਂ ਹਜ਼ਾਰ ਸੈਲਰੀ ਮਿਲਦੀ ਆ ਤਾਂ ਉਹ ਛੱਡ ਕੇ ਤੋਂ ਚਲੇ ਜਾ। ਜਿਹੜੇ ਇਹਨਾਂ ਨੇ ਭਰਤੀ ਕੀਤੀ ਸੀ ਸੱਤ ਅੱਠ ਸੌ ਮੁਲਾਜ਼ਮ, ਉਹਨਾਂ ਦੇ ਵਿੱਚੋਂ ਛੇ ਸੌ ਤੋਂ ਸੱਤ ਸੌ ਦੇ ਕਰੀਬ ਵਰਕਰ ਹੀ ਛੱਡ ਕੇ ਚਲੇ ਗਏ। ਸਿਰਫ ਪੰਜ ਪਰਸੈਂਟ ਵਰਕਰ ਜਿਹੜੇ ਬਚੇ ਹੋਏ ਨੇ।
ਉਹ ਜਿਹੜੇ ਛੱਡ ਕੇ ਗਏ ਨੇ, ਜਦੋਂ ਇੱਥੇ ਤਨਖਾਹ ਨਹੀਂ ਮਿਲੂਗੀ, ਉਹ ਬਾਹਰਲੇ ਅਦਾਰਿਆਂ ਦੇ ਵਿੱਚ, ਬਾਹਰਲੀਆਂ ਕੰਟਰੀਆਂ ਦੇ ਵਿੱਚ ਸਰਵਾਈਵ ਕਰ ਰਹੇ ਨੇ। ਜਿਹੜੇ ਪੰਜਾਬ ਸਰਕਾਰ, ਮੁੱਖ ਮੰਤਰੀ ਪੰਜਾਬ ਸਰਕਾਰ ਕਹਿੰਦਾ ਸੀ ਅਸੀਂ ਪੰਜਾਬ ਦੇ ਵਿੱਚ ਰੁਜ਼ਗਾਰ ਦੇਵਾਂਗੇ ਪੰਜਾਬ ਦੇ ਲੋਕਾਂ ਨੂੰ, ਜਿਨ੍ਹਾਂ ਨੂੰ ਰੁਜ਼ਗਾਰ ਦਿੱਤਾ, ਜਿਹੜੇ ਟੈਸਟ ਨਾਲ ਵੀ ਆਏ, ਤੁਸੀਂ ਉਹਨਾਂ ਦਾ ਵੀ ਮਾੜਾ ਹਾਲ ਕਰਤਾ। ਜਿਨ੍ਹਾਂ ਨੂੰ ਤੁਸੀਂ ਆਪਣੇ ਕੰਮ ਦੇ ਹਿਸਾਬ ਦੇ ਨਾਲ ਰੱਖਿਆ, ਆਪਣੀ ਮੁਨਾਫੇ ਦੀ ਲੁੱਟ ਦੇ ਨਾਲ ਰੱਖਿਆ ਵੀ ਅਸੀਂ ਮੁਨਾਫਾ ਕਮਾ ਲਈਏ ਲੇਕਿਨ ਇਹਨਾਂ ਨੂੰ ਕੁਝ ਦਈਏ ਨਾ, ਉਹ ਜਿਹੜੇ ਆਊਟਸੋਰਸ ਮੁਲਾਜ਼ਮ ਆ ਅੱਜ ਪੂਰੇ ਪੰਜਾਬ ਦੇ ਵਿੱਚ ਸੰਘਰਸ਼ ਕਰ ਰਹੇ ਨੇ। ਜਿਨ੍ਹਾਂ ਸੰਘਰਸ਼ਾਂ ਦੀ ਬਦੌਲਤ ਜਿਹੜੇ ਇਹਨਾਂ ਨੇ ਰਲ ਕੇ ਅਸੀਂ ਠੇਕਾ ਮੁਲਾਜ਼ਮ ਸੰਘਰਸ਼ ਮੋਰਚੇ ਨਾਲ ਵੀ ਪ੍ਰੋਗਰਾਮ ਕੀਤੇ, ਚੌਵੀ ਵਾਰ ਮੁੱਖ ਮੰਤਰੀ ਨੇ ਮੀਟਿੰਗ ਕੀਤੀ। ਇਲੈਕਸ਼ਨ ਦਾ ਜਲੰਧਰ ਵਿੱਚ ਜਿਹੜਾ ਉਹਨਾਂ ਦੇ ਦਬਾਅ ਸੀਗਾ, ਉਹ ਇਲੈਕਸ਼ਨ ਦੇ ਦਬਾਅ ਦਾ ਕਰਕੇ ਸਾਡੇ ਨਾਲ ਇੱਕ ਤਰੀਕ ਨੂੰ ਮੀਟਿੰਗ ਕੀਤੀ ਗਈ ਇਲੈਕਸ਼ਨ ਤੋਂ ਪਹਿਲਾਂ। ਉਹਦੇ ਬਾਅਦ ਮੁੱਖ ਮੰਤਰੀ ਜਿਹੜਾ ਕਹਿੰਦਾ ਸੀ ਮੇਰੇ ਮੂੰਹ ਦੇ ਵਿੱਚ ਬੱਤੀ ਦੰਦ ਨੇ, ਮੇਰੀ ਹਰ ਗੱਲ ਕਹੀ ਸੱਚੀ ਹੋ ਜਾਂਦੀ ਆ, ਉਹਨਾਂ ਨੇ ਕਿਹਾ ਸੀ ਵੀ ਮੈਂ ਜ਼ਬਾਨ ਕਰਦਾ ਵੀ ਤੁਹਾਡੇ ਨਾਲ ਵੀਹ ਤਰੀਕ ਨੂੰ ਮੀਟਿੰਗ ਕਰਕੇ ਤੁਹਾਨੂੰ ਕੰਟੈਕਟ ਤੇ ਕਰ ਦਾਂਗੇ ਆਊਟਸੋਰਸ ਮੁਲਾਜ਼ਮਾਂ ਨੂੰ, ਪੂਰੇ ਪੰਜਾਬ ਦੇ ਜਿੰਨੇ ਹੈਗੇ ਨੇ ਅਸੀਂ ਪਾਲਿਸੀ ਬਣਾ ਕੇ ਤੁਹਾਡੇ ਨਾਲ ਡਿਸਕਸ ਕਰਕੇ ਸੈਟਿੰਗ ਕਰ ਦਾਂਗੇ। ਲੇਕਿਨ ਨਾ ਤਾਂ ਵੀਹ ਨੂੰ ਮੀਟਿੰਗ ਕੀਤੀ ਗਈ, ਨਾ ਚੌਵੀ ਨੂੰ ਮੀਟਿੰਗ ਕੀਤੀ ਗਈ। ਦੋ ਤਰੀਕ ਦੀ ਮੀਟਿੰਗ ਸੀ ਜਿਹੜੀ ਹੋਣ ਵਾਲੀ ਦੋ ਅਗਸਤ ਦੀ, ਇਹਨੂੰ ਡਿਵਰਟ ਕਰਕੇ ਫਿਰ ਬਾਈ ਨੂੰ ਅੱਗੇ ਕਰ ਦਿੱਤਾ। ਪੰਜਾਬ ਸਰਕਾਰ ਦਾ ਮੁੱਖ ਮੰਤਰੀ ਜਿਹੜਾ ਬਾਰ-ਬਾਰ ਕਹਿੰਦਾ ਮੇਰੀਆਂ ਗੱਲਾਂ ਸੱਚੀਆਂ ਹੋ ਜਾਂਦੀਆਂ, ਆਪ ਦੀ ਗੱਲ ਤੋਂ ਹੀ ਝੂਠਾ ਪੈ ਗਿਆ, ਬਾਰ-ਬਾਰ ਮੀਟਿੰਗਾਂ ਤੋਂ ਝੂਠਾ ਪੈ ਗਿਆ।
ਪਰ ਇੱਕ ਪਾਸੇ ਦੇਖਿਆ ਜਾਵੇ ਤਾਂ ਸਰਕਾਰ ਕਹਿੰਦੀ ਹੈ ਕਿ ਅਸੀਂ ਨੌਕਰੀਆਂ ਦੇ ਰਹੇ ਹਾਂ, ਹਾਲਾਂਕਿ ਮੈਂ ਦੇਖਿਆ ਖੁਦ ਨੌਕਰੀ ਨਹੀਂ ਸਰਕਾਰ ਦਿੰਦੀ ਹੈ। ਲੱਗਦਾ ਨਹੀਂ ਕਿ ਜੇ ਸਰਕਾਰ ਨੌਕਰੀ ਦੇ ਤਾਂ ਲੋਕ ਬਾਹਰ ਨੂੰ ਜ਼ਰੂਰ ਨੱਠਦੇ ਹੋਏ ਨਜ਼ਰ ਆ ਰਹੇ, ਫਿਰ ਧਰਨੇ ਕਿਉਂ?
ਸਰਕਾਰ ਮੰਨਦੇ ਆ ਨੌਕਰੀ ਦੇ ਰਹੀ ਆ, ਪਰ ਨੌਕਰੀ ਕੀ ਦੇ ਰਹੀ ਹੈ ਇਹ ਵੀ ਤਾਂ ਦੇਖਣਾ ਉਹਦਾ ਵਿਸ਼ਾ ਬਣਦਾ। ਕੀ ਪੰਦਰਾਂ ਅਠਾਰਾਂ ਹਜ਼ਾਰ ਦੇ ਨਾਲ, ਵੀਹ ਹਜ਼ਾਰ ਦੇ ਨਾਲ ਘਰ ਦਾ ਗੁਜ਼ਾਰਾ ਚੱਲ ਰਿਹਾ ਅੱਜ ਦੇ ਸਮੇਂ ਦੇ ਵਿੱਚ? ਇਹ ਤਾਂ ਇੱਕ ਰੈਗੂਲਰ ਦੀ ਤਨਖਾਹ ਇੰਨੀ ਆ, ਤਾਂ ਤੁਸੀਂ ਇਹ ਸੋਚੋ ਵੀ ਆਊਟਸੋਰਸਿੰਗ ਦੇ ਜਿਹੜੇ ਕੰਮ ਕਰਦੇ, ਮਿਨੀਮਮ ਵੇਜਾਂ ਦੇ ਵਿੱਚ ਕੰਮ ਕਰਦੇ, ਉਹਨਾਂ ਨੂੰ ਇੱਕ ਕਿੱਡਾ ਮਾੜਾ ਹਾਲ ਕਰਦੇ। ਇੱਕ ਅਦਾਰੇ ਦੇ ਵਿੱਚ, ਇਹ ਸਾਡਾ ਅਦਾਰਾ ਵੀ ਮੁੱਖ ਮੰਤਰੀ ਸਾਹਿਬ ਕੋਲ ਆ, ਜਿਨ੍ਹਾਂ ਨੇ ਢਾਈ ਸਾਲ ਦੇ ਵਿੱਚ ਨਾ ਤਾਂ ਕਿਸੇ ਯੂਨੀਅਨ ਨਾਲ ਮੀਟਿੰਗ ਕੀਤੀ, ਨਾ ਕਿਸੇ ਬੋਰਡ ਨਾਲ ਕੀਤੀ, ਨਾ ਹੀ ਕਿਸੇ ਨੂੰ ਸੱਦ ਕੇ ਪੁੱਛਿਆ ਵੀ ਤੁਹਾਡੇ ਅਦਾਰੇ 'ਚ ਕੀ ਚੱਲ ਰਿਹਾ। ਇੰਨੇ ਸਾਰਾ ਕੁਛ ਇੱਥੇ ਜ਼ਾਹਰ ਹੋ ਗਿਆ, ਕਿਸਾਨ ਯੂਨੀਅਨਾਂ ਵੀ ਜ਼ਾਹਰ ਕਰ ਰਹੀਆਂ ਨੇ। ਅਸੀਂ ਆਪ ਦੀ ਆਪ ਦਾ ਰੋਣਾ ਰੋ ਰਹੇ ਹਾਂ, ਆਪਣਾ ਦੁੱਖੜਾ ਸੁਣਾ ਵੀ ਸਾਡੇ ਪਰਿਵਾਰਾਂ ਦਾ ਗੁਜ਼ਾਰਾ ਨਹੀਂ ਹੋ ਰਿਹਾ। ਵੇਰਕਾ ਜਿਹੜਾ ਆ ਇੱਕ ਕਮਾਊ ਅਦਾਰਾ ਆ, ਇਸ ਟਾਈਮ ਕਮਾਈ ਕਰਦਾ ਪਿਆ, ਲੇਕਿਨ ਸਾਡੇ ਵਰਕਰ ਦੇ ਢਿੱਡ ਭਰਨ ਨੂੰ ਜਿਹੜਾ ਇੱਥੇ ਸਾਡੇ ਜਿਹੜਾ ਗੁਜ਼ਾਰੇ ਯੋਗ ਜਿਹੜੀਆਂ ਤਨਖਾਹਾਂ ਸਾਨੂੰ ਨਹੀਂ ਮਿਲ ਰਹੀਆਂ। ਲੇਕਿਨ ਮੁੱਖ ਮੰਤਰੀ ਦੇ ਕੰਨ ਤੇ ਜਿਹੜੀ ਜੂੰ ਨਹੀਂ ਸਰਕਰੀ। ਜਿਹੜੀ ਬਾਰ-ਬਾਰ ਅਸੀਂ ਹੈੱਡ ਆਫਿਸ ਨਾਲ ਮੀਟਿੰਗ ਕਰਦੇ ਆ ਤਾਂ ਕੀ ਗੱਲ ਕਹਿੰਦੇ ਆ ਵੀ ਗੁੰਗਲੂਆਂ ਤੋਂ ਮਿੱਟੀ ਝਾੜਨ ਵਾਲੀ ਗੱਲ ਹੋ ਜਾਂਦੀ ਆ। ਜਿਹੜੇ ਸਾਡੇ ਬਣਦੇ ਹੱਕ ਆ ਉਹ ਵੀ ਨਹੀਂ ਦਿੱਤੇ ਜਾਂਦੇ ਮਿਲਕ ਫੈਡ ਵੱਲੋਂ। ਜਿਵੇਂ ਕਿ ਅਸੀਂ ਉਹਦੇ 'ਚ ਗੱਲ ਇਹ ਆ ਵੀ ਬੋਨਸ ਸੀਗਾ, ਪਿਛਲੇ ਸਮੇਂ ਦੇ ਵਿੱਚ ਦੋ ਹਜ਼ਾਰ ਬਾਰਾਂ ਵਾਲੀ ਪਾਲਿਸੀ ਸਾਨੂੰ ਦੇਈ ਜਾਂਦੇ ਵੀ ਸੱਤ ਹਜ਼ਾਰ ਬੋਨਸ, ਅਸੀਂ ਉਹਦੇ ਤੇ ਲੜਾਈ ਲੜੀ ਵੀ ਅੱਠ ਪੁਆਇੰਟ ਤੇਤੀ ਬਣਦਾ, ਇੱਕ ਤਨਖਾਹ ਪੂਰੀ ਬਣਦੀ ਆ ਬੋਨਸ ਦੀ, ਜੋ ਕਿ ਅਠਾਰਾਂ ਦੇ ਵਿੱਚ ਜਾਂ ਸੋਲਾਂ ਦੇ ਵਿੱਚ ਕਾਨੂੰਨ ਲਾਗੂ ਕੀਤੇ ਗਏ ਪੰਜਾਬ ਸਰਕਾਰ ਵੱਲੋਂ, ਸੈਂਟਰ ਸਰਕਾਰ ਵੱਲੋਂ। ਇਹਨਾਂ ਨੇ ਉਹ ਵੀ ਨਹੀਂ ਅਜੇ ਤੱਕ ਸਾਡੇ ਤੇ ਲਾਗੂ ਕੀਤੇ। ਛੁੱਟੀਆਂ ਕਿਸੇ ਮਹਿਕਮੇ ਨੂੰ ਨਹੀਂ ਦਿੱਤੀਆਂ। ਯੂਨੀਅਨ ਨੇ ਲੜਾਈ ਲੜੀ ਤਾਂ ਛੁੱਟੀਆਂ ਲਈਆਂ। ਜੇ ਯੂਨੀਅਨ ਦੀ ਤਨਖਾਹ ਨਹੀਂ ਵਧਾਈ ਤੇ ਲੜਾਈ ਲੜੀ ਤਾਂ ਸਿਰਫ ਕਿੰਨੀ ਤਨਖਾਹ ਬਜਾਏ ਪੰਦਰਾਂ ਸੌ ਰੁਪਈਆ ਤਨਖਾਹ ਦੇ ਵਿੱਚ ਵਾਧਾ ਕੀਤਾ ਆ ਪੂਰੇ ਪੰਜਾਬ ਦੇ ਵਿੱਚ। ਲੇਕਿਨ ਅਸੀਂ ਇਹ ਕਹਿੰਦੇ ਵੀ ਜੇ ਸਰਕਾਰ ਵੱਲ ਜਾਈਏ, ਸਰਕਾਰ ਕਹਿੰਦੀ ਸੀ ਇੱਥੇ ਕਹਿੰਦੇ ਵਾਵ ਰੋਲੇ ਬੜੇ ਛੱਡਦੀ ਆ, ਵਾ ਹਵਾ ਦੇ ਵਿੱਚ ਤੀਰ ਬਹੁਤ ਚਲਾਉਂਦੀ ਆ, ਵੀ ਅਸੀਂ ਇਹਨਾਂ ਦਾ ਗੁਜ਼ਾਰੇ ਯੋਗ ਤਨਖਾਹ ਕਰਦੇ ਨੇ, ਮਿਨੀਮਮ ਵੇਜ ਵਾਧਾ ਦੇ ਨੇ। ਲੇਕਿਨ ਮਿਨੀਮਮ ਵੇਜ ਦੇ ਵਿੱਚ ਕੀ ਵਾਧਾ ਕੀਤਾ ਗਿਆ? ਇੱਕ ਸੌ ਛਿਆਹਠ ਰੁਪਏ ਦਾ। ਇੱਕ ਸੌ ਛਿਆਹਠ ਨਾਲ ਮਹਿੰਗਾਈ ਜਿਹੜੀ ਆ, ਉਹ ਮਹਿੰਗਾਈ ਦਰ ਦੇ ਹਿਸਾਬ ਨਾਲ ਸਾਡਾ ਗੁਜ਼ਾਰਾ ਨਹੀਂ ਹੋ ਰਿਹਾ, ਇਸ ਕਰਕੇ ਲੜਾਈ ਲੜ ਰਹੇ ਹਾਂ।
ਸਰ, ਅਗਰ ਗੱਲ ਮੰਨੀਏ ਤਾਂ ਪੰਜਾਬ ਸਰਕਾਰ ਵੱਲੋਂ ਪੰਜੀਰੀ ਜਿਹੜੀ ਪਹਿਲਾਂ ਵੇਰਕਾ ਦੇ ਵਿੱਚ ਬਣਦੀ ਸੀ, ਉਹ ਵੇਰਕਾ ਤੋਂ ਛੱਡ ਕੇ ਮਾਰਕਫੈੱਡ ਨੂੰ ਦਿੱਤੀ ਗਈ, ਮਾਰਕਫੈੱਡ ਤੋਂ ਅੱਗੇ ਪ੍ਰਾਈਵੇਟ ਹੱਥਾਂ ਦੇ ਵਿੱਚ ਦੇ ਦਿੱਤੀ ਗਈ ਹੈ। ਤੇ ਅਗਰ ਕਿਸਾਨ ਯੂਨੀਅਨ ਦੇ ਬੰਨੇ ਤਾਂ ਕਿਸਾਨ ਯੂਨੀਅਨ ਕਹਿੰਦੇ ਕਿ ਰਿਫਾਈਨਡ ਦੇ ਵਿੱਚ ਬਣਾਈ ਜਾਂਦੀ ਹੈ, ਜੇਕਰ ਰਿਫਾਈਨਡ ਦੇ ਵਿੱਚ ਬਣਾਈ ਜਾਂਦੀ ਹੈ, ਪਹਿਲਾਂ ਵੇਰਕਾ ਦੇ ਵਿੱਚ ਦੇਸੀ ਘੀ 'ਚ ਬਣਦੀ ਹੋਈ ਨਜ਼ਰ ਆਉਂਦੀ ਸੀਗੀ, ਤਾਂ ਬੱਚਿਆਂ ਨਾਲ ਖਿਲਵਾੜ ਕਿੰਨਾ ਕੁ?
ਇਹ ਤਾਂ ਬਹੁਤ ਵੱਡਾ ਖਿਲਵਾੜ ਹੈ ਜੀ। ਦੇਖੋ, ਇੱਕ ਤਾਂ ਪਹਿਲੀ ਗੱਲ ਘੀ ਦੀ ਗੱਲ ਆਪਾਂ ਬਾਅਦ ਵਿੱਚ ਕਰਦੇ ਹਾਂ। ਪਹਿਲਾਂ ਤਾਂ ਦੇਖੋ ਬੇ ਜਿਹੜਾ ਵੇਰਕਾ ਉਹਨੇ ਜਿਹੜਾ ਪੰਜੀਰੀ ਦਾ ਦਿੱਤਾ ਵੀ ਆਪਣਾ ਜਿਹੜਾ ਇਹਨਾਂ ਨੇ ਦੋ ਪੈਸੇ ਦੀ ਕਮਾਈ ਕਰਨੀ ਸੀ, ਆਪਣਾ ਰੋਜ਼ਗਾਰ ਸੀ, ਉਹ ਖੋਹ ਕੇ ਹੀ ਮਾਰਕਫੈਡ ਨੂੰ ਦੇਤਾ, ਕਿਉਂਕਿ ਜਿਹੜੀ ਧਾਂਦਲੀ ਉਹਨਾਂ ਨੇ ਕੀਤੀ ਉਹ ਤਾਂ ਵੱਖਰੀ ਗੱਲ ਰਹਿ ਗਈ। ਪਹਿਲਾਂ ਤਾਂ ਇਹਨਾਂ ਨੇ ਆਪਣਾ ਰੋਜ਼ਗਾਰ ਹੀ ਵੇਚਤਾ ਤੇ ਉਸ ਤੋਂ ਬਾਅਦ ਜਿਹੜੀ ਗੱਲ ਹੈ ਵੀ ਦੋ ਹਜ਼ਾਰ ਅਠਾਰਾਂ ਤੋਂ ਬਾਅਦ ਹੀ ਸਾਰਾ ਕੁਝ ਇਹ ਚੱਲਿਆ, ਜੋ ਵੀ ਘਪਲੇ ਹੋਏ ਆ ਜਾਂ ਜੋ ਵੀ ਆਪਾਂ ਅਖਬਾਰਾਂ ਦੇ ਵਿੱਚ ਅੱਜ ਸੁਣਦੇ ਆ, ਉਹ ਜਿਹੜੀ ਨਿੱਜੀਕਰਨ ਦੀ ਪਾਲਿਸੀ ਸੀਗੀ ਸੀਟੀਸੀ, ਉਸ ਦੇ ਹੀ ਨਤੀਜੇ ਨੇ ਇਹ। ਬੜੇ ਸ਼ਰਮ ਨਾਲ ਕਹਿਣਾ ਪੈਂਦਾ ਵੀ ਜਿਹੜਾ ਸਾਢੇ ਅੱਠ ਸੌ ਬੰਦਾ ਭਰਤੀ ਕੀਤਾ ਸੀਗਾ, ਉਹਦੇ ਵਿੱਚੋਂ ਛੇ ਸੌ ਬੰਦਾ ਛੱਡ ਕੇ ਗਿਆ ਤੇ ਸਿਰਫ ਢਾਈ ਸੌ ਬੰਦਾ। ਅੱਜ ਅਠਵੰਜਾ ਸੌ ਛੇ ਹਜ਼ਾਰ ਦੀ ਜਿਹੜੀ ਰੈਗੂਲਰ ਭਰਤੀ ਆ ਉਹ ਹੋਣੀ ਚਾਹੀਦੀ ਸੀ, ਪਰ ਸੋਲਾਂ ਪਰਸੈਂਟ ਪੰਦਰਾਂ ਪਰਸੈਂਟ ਹੀ ਰੈਗੂਲਰ ਮੁਲਾਜ਼ਮ ਰਹਿ ਗਏ, ਜਿਨ੍ਹਾਂ ਵਿੱਚੋਂ ਪੰਜ ਪਰਸੈਂਟ ਆਉਣ ਵਾਲੇ ਸਮੇਂ 'ਚ ਰਿਟਾਇਰ ਹੋ ਜਾਣਾ ਤੇ ਦਸ ਪਰਸੈਂਟ ਨਾਲ ਪਲਾਂਟ ਨਹੀਂ ਚੱਲਣੇ। ਇਹ ਜਿਹੜੇ ਪਲਾਂਟ ਨੇ, ਇਹ ਜਿਹੜੇ ਆਪਣੇ ਪਿੰਡਾਂ 'ਚ ਦੁੱਧ ਉਤਪਾਦਕ ਨੇ, ਕਿਲੋ ਕਿਲੋ ਦੋ ਦੋ ਕਿਲੋ ਦੁੱਧ ਪਾਉਂਦੇ ਆ ਤੇ ਸਹਿਕਾਰੀ ਸਭਾਵਾਂ ਨੇ, ਉਹਨਾਂ ਦੀ ਹਿੱਸੇਦਾਰੀ ਆ ਤੇ ਉਹ ਸ਼ੇਅਰ ਹੋਲਡਰ ਨੇ ਇਹ ਅਦਾਰੇ ਦੇ। ਤੁਸੀਂ ਇਹ ਦੇਖ ਲਓ ਵੀ ਜਿਹੜਾ ਵੇਰਕਾ ਵੇਰਕਾ ਹੈੱਡ ਆਫਿਸ ਆ, ਉਹਦਾ ਨੈੱਟ ਦੇ ਉੱਪਰ ਆਊਗਾ ਵੇਰਕਾ ਕਾਰਪੋਰੇਟ ਆਫਿਸ ਆਫਿਸ ਲਿਖਿਆ ਹੋਊਗਾ। ਇਹਦਾ ਮਤਲਬ ਇਹ ਆ ਵੀ ਇਹਦੀ ਤਿਆਰੀ ਆ ਕਾਰਪੋਰੇਟ ਘਰਾਣਿਆਂ ਨੂੰ ਦੇਣ ਦੀ। ਜਿਵੇਂ ਪ੍ਰਧਾਨ ਜੀ ਨੇ ਕਿਹਾ ਵੀ ਦੋ ਖੰਡ ਮਿੱਲਾਂ ਹਰਿਆਣੇ ਦੇ ਵਿੱਚ ਉਹ ਦੇਤੀਆਂ ਗਈਆਂ, ਤੇ ਹੁਣ ਆਉਣ ਵਾਲੇ ਸਾਨੂੰ ਇਹ ਡਰ ਹੈ ਵੀ ਜੇ ਇਹ ਪਾਲਿਸੀ ਨਾ ਰੱਦ ਹੋਈ ਤਾਂ ਇਹ ਸਾਡੇ ਪਲਾਂਟ ਵੀ ਪ੍ਰਾਈਵੇਟ ਅਦਾਰਿਆਂ 'ਚ ਅਮੂਲ ਵਰਗਿਆਂ ਨੂੰ ਦਿੱਤੇ ਜਾਣੇ।
ਅਗਰ ਮਠਾਈਆਂ ਦੀ ਗੱਲ ਕਰੀਏ ਤਾਂ ਮਠਾਈਆਂ ਵੀ ਕਿਤੇ ਨਾ ਕਿਤੇ ਪਹਿਲਾਂ ਜਦੋਂ ਤਿਉਹਾਰ ਹੁੰਦੇ ਸੀ ਤਾਂ ਕਾਫੀ ਮਾਤਰਾ ਦੇ ਵਿੱਚ ਬਣਦੇ ਹੋਏ ਨਜ਼ਰ ਆਉਂਦੇ ਸੀਗੀਆਂ, ਕਾਫੀ ਭੀੜ ਜਿਹੜੀ ਹੈ ਉਹ ਲੈਣ ਲਈ ਲੋਕਾਂ ਦੀ ਜ਼ਰੂਰ ਨਜ਼ਰ ਆਉਂਦੀ ਸੀ, ਕਿਉਂਕਿ ਇੱਕ ਵਿਸ਼ਵਾਸ ਹੈ ਵੇਰਕਾ ਦਾ ਉੱਤੇ ਕਿ ਵੇਰਕਾ ਜਿਹੜਾ ਪਿਓਰ ਚੀਜ਼ ਬਣਾਉਂਦਾ। ਲੱਗਦਾ ਨਹੀਂ ਕਿ ਹੁਣ ਉਹ ਵੀ ਜਿਹੜੀ ਹੈ ਬਾਹਰ ਦੇ ਦਿੱਤੀ ਗਈ ਹੈ, ਤਾਂ ਕਿਤੇ ਨਾ ਕਿਤੇ ਲੋਕਾਂ ਦਾ ਵਿਸ਼ਵਾਸ ਜ਼ਰੂਰ ਵੇਰਕਾ ਤੋਂ ਉੱਠਦਾ ਜਾ ਰਿਹਾ ਤੇ ਵੇਰਕਾ ਦੇ ਵਿੱਚ ਘਾਟਾ ਜਿਹੜਾ ਪੈਂਦਾ ਹੋਇਆ ਨਜ਼ਰ ਆ ਰਿਹਾ।
ਦੇਖੋ, ਪਹਿਲਾਂ ਜਿਹੜੀ ਮਠਿਆਈ ਸੀਗੀ ਉਹ ਪਲਾਂਟਾਂ ਦੇ ਵਿੱਚ ਬਣਦੀ ਸੀਗੀ ਤੇ ਕਰੋੜਾਂ ਰੁਪਏ ਦਾ ਪ੍ਰੋਫਿਟ ਮਹੀਨੇ ਦੋ ਮਹੀਨੇ ਦੇ ਸੀਜ਼ਨ 'ਚ ਵੇਰਕਾ ਵੱਲੋਂ ਕਮਾਇਆ ਜਾਂਦਾ ਸੀਗਾ। ਫਿਰ ਉਹ ਚੰਡੀਗੜ੍ਹ ਸਵੀਟਸ ਨੂੰ ਦੇਤੀ ਗਈ, ਪ੍ਰਾਈਵੇਟ ਅਦਾਰੇ ਨੂੰ। ਤੁਸੀਂ ਇਹ ਦੇਖੋ ਵੀ ਕੋਈ ਆਪਾਂ ਦੁਕਾਨ ਤੇ ਮਠਿਆਈ ਲੈਣ ਜਾਂਦੇ ਆ, ਵਿਦਆਊਟ ਪ੍ਰੋਫਿਟ ਦਾ ਉਹ ਆਪਾਂ ਨੂੰ ਦਿੰਦਾ ਹੀ ਨਹੀਂ, ਤਾਂ ਉਹ ਆਪਣਾ ਪ੍ਰੋਫਿਟ ਫਿਰ ਉਹਨਾਂ ਨੂੰ ਵੇਚਤਾ। ਇਹ ਚੀਜ਼ ਵੀ ਹੁਣ ਇਹਨਾਂ ਨੇ ਬੰਦ ਕਰਤੀ। ਜਾਂ ਪਿਛਲੇ ਸਾਲ ਇਹ ਠੀਕ ਆ ਵੀ ਆ ਮਾਨਯੋਗ ਚੇਅਰਮੈਨ ਸਾਹਿਬ ਨੇ ਤੇ ਸਾਰੇ ਜਥੇਬੰਦੀਆਂ ਨੇ ਜ਼ੋਰ ਪਾਇਆ ਇਸ ਚੀਜ਼ ਤੇ, ਤੇ ਉਹ ਵਾਪਸ ਮੋੜ ਲਿਆਂਦੀ ਉਹ ਚੀਜ਼। ਤੇ ਹੁਣ ਜਿਹੜੀ ਮਠਿਆਈ ਆ ਪਿਛਲੇ ਸਾਲ ਵੀ ਸਾਡੇ ਪਲਾਂਟਾਂ 'ਚ ਬਣੀ ਆ ਤੇ ਉਹਦਾ ਪ੍ਰੋਫਿਟ ਹੀ ਹੋਇਆ। ਤੇ ਆਉਣ ਵਾਲੇ ਸਮੇਂ 'ਚ ਵੀ ਕਹਿੰਦੇ ਆ ਵੀ ਜਿਹੜੀਆਂ ਚੀਜ਼ਾਂ ਸਾਡੀਆਂ ਬਾਹਰ ਗਈਆਂ, ਪੰਜੀਰੀ, ਮਠਿਆਈ ਆਦਿ, ਤੇ ਉਹ ਇੱਥੇ ਹੀ ਆਵੇ। ਤੇ ਆ ਨਿੱਜੀਕਰਨ ਦੀ ਜਿਹੜੀ ਸੀਟੀਸੀ ਦੀ ਫਾਈਲ ਆ, ਜਿਹਦੇ ਕਰਕੇ ਆ ਵਿਸ਼ਾਲ ਧਰਨਾ ਅੱਜ ਮੋਰਚਾ ਲੱਗਿਆ ਹੋਇਆ ਵੀ ਉਹ ਆਰਸੀਐਸ ਸਾਹਿਬ ਦੇ ਛੇ ਮਹੀਨੇ ਹੋ ਤਕਰੀਬਨ ਹੋ ਗਏ, ਉਹਨਾਂ ਦੇ ਕੰਨ ਤੇ ਜੂੰ ਨਹੀਂ ਸਰਕ ਰਹੀ। ਕਦੇ ਐਫਸੀ ਸਾਹਿਬ ਕੋਲ ਭੇਜ ਦਿੰਦੇ ਆ, ਉਹ ਉਹਨੂੰ ਜਵਾਬ ਭੇਜ ਦਿੰਦੇ ਆ ਵੀ ਅੱਜ ਤੁਰੰਤ ਪ੍ਰਭਾਵ ਨਾਲ ਉਹ ਪਾਸ ਕਰਕੇ ਸਾਡੀ ਫਾਈਲ ਸਾਨੂੰ ਦਿੱਤੀ ਜਾਵੇ, ਤਾਂ ਜੋ ਇਹ ਜਿਹੜੇ ਅਦਾਰੇ ਆ ਸਹਿਕਾਰਤਾ ਦੇ ਤੇ ਪੰਜਾਬ ਸਰਕਾਰ ਦੇ, ਇਹ ਬਚਾਏ ਜਾ ਸਕਣ, ਨਾ ਕਿ ਆਪਾਂ ਇਹਨਾਂ ਨੂੰ ਆਉਣ ਵਾਲੇ ਸਮੇਂ 'ਚ ਅਮੁੱਲ ਨੂੰ ਦੇ ਦਈਏ।
ਪਵਨ ਜੀ, ਮੈਂ ਮੁੜ ਤੁਹਾਡੇ ਕੋਲ ਆਉਣਾ, ਕਿਉਂਕਿ ਲਗਾਤਾਰ ਜੇਕਰ ਆਪਾਂ ਮਠਾਈਆਂ ਦੀ ਗੱਲ ਕਰੀਏ ਜਾਂ ਅਗਰ ਪੰਜੀਰੀ ਦੀ ਗੱਲ ਕਰੀਏ ਤਾਂ ਲੱਗਦਾ ਨਹੀਂ ਕਿ ਬਾਹਰ ਦਿੱਤੀਆਂ ਗਈਆਂ ਪੰਜੀਰੀ ਜਿਹੜੀ ਆ ਹੁਣ ਵੀ ਬਾਹਰ ਚੱਲ ਰਹੀ ਹੈ, ਮਠਾਈ ਚਲੋ ਵਾਪਿਸ ਜਿਹੜੀ ਆ ਉਹ ਤੁਹਾਡੇ ਕੋਲ ਜ਼ਰੂਰ ਵਾਪਿਸ ਆ ਗਈ ਹੈ, ਤਾਂ ਸਟਾਫ ਘੱਟ ਹੋਣ ਕਰਕੇ ਤਾਂ ਨਹੀਂ ਇਹ ਦੇਣ ਦਿੱਤਾ ਗਿਆ ਹੋਏਗਾ?
ਇਹ ਜਿਹੜੀਆਂ ਲੋੜਾਂ ਸੀਗੀਆਂ ਨਾ ਮੁਨਾਫੇ ਦੀਆਂ, ਉਹਨਾਂ ਨੂੰ ਦੇਖ ਕੇ ਹੀ ਮਿਲਕ ਫੈਡ ਆਪਣੇ ਹਿੱਤਾਂ ਲਈ ਕਰ ਰਹੀ ਆ। ਪੰਜੀਰੀ ਜਿਹੜੀ ਆ ਜਾਂ ਅਸੀਂ ਕੋਈ ਮਠਿਆਈ ਤਿਆਰ ਕਰਨੀ ਤਾਂ ਆਊਟਸੋਰਸ ਮੁਲਾਜ਼ਮ ਤਿਆਰ ਕਰਦੇ ਸੀਗੇ। ਪਿਛਲੇ ਸਮੇਂ ਦੇ ਵਿੱਚ ਜਿਹੜੀ ਦੀਵਾਲੀ ਦੇ ਉੱਤੇ ਮਠਿਆਈ ਤਿਆਰ ਕੀਤੀ ਗਈ ਆ, ਇਹਨਾਂ ਨੇ ਬਾਹਰੋਂ ਲਿਆ ਕੇ ਵਰਕਰ, ਬਾਹਰਲੇ ਹਲਵਾਈਆਂ ਨੂੰ ਠੇਕੇ ਦੇ ਕੇ, ਉਹਨਾਂ ਨੂੰ ਕੰਪਨੀਆਂ ਨੂੰ ਟੈਂਡਰ ਦੇ ਕੇ ਉਹਨਾਂ ਤੋਂ ਤਿਆਰ ਕਰਵਾਈ ਆ। ਕਰਵਾਈ ਜ਼ਰੂਰ ਵੇਰਕੇ ਜਾਂ, ਲੇਕਿਨ ਮੁਨਾਫਾ ਜਿਹੜਾ ਆ ਉਹ ਬਾਹਰਲੀ ਹੀ ਏਜੰਸੀਆਂ ਲੈ ਕੇ ਗਈਆਂ ਨੇ। ਵੇਰਕਾ ਦੇ ਵਰਕਰ ਨੂੰ ਉਹਦੇ ਵਿੱਚ ਕੋਈ ਮੁਨਾਫਾ ਨਹੀਂ ਮਿਲਿਆ। ਅਸੀਂ ਕਹਿੰਦੇ ਆ ਵੀ ਜਿਹੜਾ ਵਰਕਰ ਅਦਾਰੇ ਲਈ ਕੰਮ ਕਰਦਾ ਆ, ਤੁਸੀਂ ਰੁਜ਼ਗਾਰ ਦੇ ਸੋਮੇ ਵਧਾਓ। ਇਹਨਾਂ ਨੇ ਪਚਾਨਵੇਂ ਪਰਸੈਂਟ ਮਹਿਕਮੇ ਦਾ ਨਿੱਜੀਕਰਨ ਕੀਤਾ। ਤੁਸੀਂ ਕੋਈ ਟਰਾਂਸਪੋਰਟ ਦੇਖ ਲਓ, ਦੁੱਧ ਢਵਾਈ ਚੁਕਾ ਕੇ ਢਵਾਈ ਦੇ ਕੇਂਦਰ ਜਿੰਨੇ ਨੇ ਸਾਰੇ ਪ੍ਰਾਈਵੇਟ ਕਰਤੇ। ਦੁੱਧ ਜਿਹੜੀ ਟਰਾਂਸਪੋਰਟ ਲਿਆਂਦੀ ਆ ਸਾਰੀ ਪ੍ਰਾਈਵੇਟ ਕਰਤੀ ਆ। ਜਿਹੜੀ ਸਪਲਾਈ ਅਸੀਂ ਪੂਰੀ ਪੰਜਾਬ ਦੇ ਵਿੱਚ ਭੇਜ ਰਹੇ ਜਿਹੜੀ ਗੱਡੀਆਂ ਉਹ ਸਾਰੇ ਪ੍ਰਾਈਵੇਟ ਕਰਤੇ ਆ। ਮਸ਼ੀਨਰੀ ਪ੍ਰਾਈਵੇਟ ਕਰਨ ਨੂੰ ਫਿਰਦੇ ਆ, ਵਰਕਰ ਸਾਰਾ ਪ੍ਰਾਈਵੇਟ ਕਰਤਾ ਆ, ਤੇ ਰਹਿ ਫਿਰ ਪ੍ਰਾਈਵੇਟੇਸ਼ਨ ਨਹੀਂ ਹੋਇਆ ਤੇ ਕੀ ਹੋ ਗਿਆ ਮਹਿਕਮੇ ਦਾ? ਇਹ ਸਾਰੀਆਂ ਨੀਤੀਆਂ ਅਮੂਲ ਵਰਗੀਆਂ, ਜੀਓ ਵਰਗੀਆਂ, ਕਾਰਪੋਰੇਟਿਵ ਤਗੜੇ ਘਰਾਣੇ ਜਿਨ੍ਹਾਂ ਨੇ ਯੂਪੀ ਨੂੰ ਲੁੱਟ ਲਿਆ, ਯੂਪੀ ਯੂਪੀ ਦੇ ਜਿਹੜੇ ਪੰਦਰਾਂ ਪਲਾਂਟ ਸੀ ਮਿਲਕ ਪਲਾਂਟ, ਉਹਨਾਂ ਨੇ ਸਰੈਂਡਰ ਕਰਤਾ ਉਹਨਾਂ ਦੇ ਅੱਗੇ। ਇਦਾਂ ਹੀ ਪੰਜਾਬ ਦੇ ਵਿੱਚ ਸਰੈਂਡਰ ਕਰਾਉਣ ਨੂੰ ਫਿਰਦੇ ਨੇ ਵੀ ਵੇਰਕਾ ਸਰੈਂਡਰ ਕਰਦੇ ਵੀ ਸਾਡੇ ਕੋਲ ਚੱਲਦਾ ਨਹੀਂ, ਆਉਣ ਵਾਲੇ ਸਮੇਂ 'ਚ ਅਫਸਰ ਘਰਾਂ ਨੂੰ ਚਲੇ ਜਾਣ, ਇਹ ਦੋ ਦੋ ਸਾਲ ਨੂੰ ਰਿਟਾਇਰ ਹੋ ਜਾਣ। ਪਰ ਸਾਨੂੰ ਲੱਗਦਾ ਵੀ ਸਾਡਾ ਜੇ ਇਹਦੇ 'ਚ ਭਵਿੱਖ ਹੈਗਾ ਆ, ਸਾਡੀ ਵੀਹ ਵੀਹ ਸਾਲ ਅਸੀਂ ਇੱਥੇ ਨੌਕਰੀ ਕਰ ਸਕਦੇ, ਪਰਮਾਤਮਾ ਨੇ ਸਵਾਸ ਬਖਸ਼ੇ ਤਾਂ ਇੱਥੇ ਅਸੀਂ ਨੌਕਰੀ ਕਰਨੀ ਆ, ਇਸੇ ਅਦਾਰੇ ਨੂੰ ਚਲਾਉਣਾ ਆ। ਸਹਿ ਇਹ ਸਹਿਕਾਰਤਾ ਨੂੰ ਬਚਾਉਣ ਵਾਸਤੇ ਕਿਸਾਨ ਵੀ ਲੱਗ ਗਏ ਨੇ, ਇਕਜੁੱਟ ਹੋਏ ਨੇ। ਅਸੀਂ ਉਹਨਾਂ ਦੇ ਵੀ ਧੰਨਵਾਦੀ ਆ ਵੀ ਕਿਤੇ ਕੋਈ ਜਾਗਿਆ ਤਾਂ ਸਹੀ। ਅਸੀਂ ਵੀ ਇਸ ਕਰਕੇ ਆਪਦੇ ਵਰਕਰ ਨੂੰ ਇਕੱਠੇ ਕਰ ਰਹੇ ਹਾਂ, ਜਾਗਰੂਕ ਕਰ ਰਹੇ ਵੀ ਅਸੀਂ ਅਦਾਰਾ ਬਚਾਉਣਾ ਆ। ਜਿਹੜਾ ਅਦਾਰਾ ਮੁਨਾਫੇ ਦੀ ਲੁੱਟ ਲਈ ਦੂਸਰੇ ਕੰਪਨੀਆਂ ਨੂੰ ਦਿੱਤਾ ਜਾ ਰਿਹਾ, ਚਾਹੇ ਉਹ ਕੋਈ ਵੀ ਵਿਭਾਗ ਲਾ ਲਓ ਪੰਜਾਬ ਦਾ, ਜਲ ਸਪਲਾਈ ਵਿਭਾਗ ਲਾ ਲਓ, ਉਹਨਾਂ ਨਾਲ ਕੀ ਕੁਝ ਕੀਤਾ ਜਾ ਰਿਹਾ, ਰੁਜ਼ਗਾਰ ਖਤਮ ਕਰ ਲਈ ਉਹਨਾਂ ਦੇ ਸਿਸਟਮ ਲਿਆਂਦੇ ਜਾ ਰਹੇ ਆ। ਆ ਪਿੱਛੇ ਜੀ ਇੱਕ ਮੈਂ ਤੁਹਾਨੂੰ ਇੰਪੋਰਟੈਂਟ ਜੀ ਗੱਲ ਦੱਸਣਾ ਵੀ ਪਠਾਨਕੋਟ ਦੇ ਵਿੱਚ ਜਲ ਸਪਲਾਈ ਦਾ ਇੱਕ ਸਕਾਡਾ ਸਿਸਟਮ ਲਿਆ, ਉੱਥੇ ਵਰਕਰਾਂ ਨੇ ਵਿਰੋਧ ਕੀਤਾ ਵੀ ਜੇ ਸਕਾਡਾ ਲੱਗ ਗਿਆ ਤੇ ਅਸੀਂ ਜਿਹੜੀ ਪੜ੍ਹਾਈ ਆ ਸਾਡੀ ਪੰਜਵੀਂ ਦਸਵੀਂ ਦੀ ਆ, ਅਸੀਂ ਸਕਾਡਾ ਨਹੀਂ ਚਲਾ ਪਾਵਾਂਗੇ, ਤੁਸੀਂ ਸਾਡਾ ਰੁਜ਼ਗਾਰ ਨਾ ਖਤਮ ਕਰੋ। ਜੇ ਉਹਨਾਂ ਨੇ ਵਿਰੋਧ ਕੀਤਾ ਤੇ ਪੱਚੀ ਬੰਦਿਆਂ ਦੇ ਉੱਤੇ ਐਫ ਆਈ ਆਰ ਦਰਜ ਕਰ ਦਿੱਤੀ ਗਈ, ਤੇ ਜੋ ਕਿ ਉਹਨਾਂ ਕੋਈ ਨੁਕਸਾਨ ਨਹੀਂ ਪਹੁੰਚਿਆ। ਇੱਕ ਸਰਪੰਚ ਦੇ ਘਰ ਸਮਾਨ ਚੱਕ ਕੇ ਰੱਖਤਾ ਵੀ ਆਹ ਤੁਹਾਡਾ ਸਮਾਨ ਅਸੀਂ ਨਹੀਂ ਲੱਗਣ ਦਿੰਦੇ, ਤਾਂ ਉਹ ਸਮਾਨ ਰੱਖਣ ਤੇ ਵੀ ਉਹਨਾਂ ਤੇ ਐਫ ਆਈ ਆਰ ਕਰ ਦਿੱਤੀ ਵੀ ਇਹਨਾਂ ਨੇ ਸਵਾਰੀ ਸਮਾਨ ਦੀ ਟੁੱਟਭੱਜ ਕੀਤੀ ਤੇ ਚੋਰੀ ਕੀਤੀ।
ਪ੍ਰਕਾਸ਼ ਜੀ, ਲਾਸਟ ਇਹੀ ਦੱਸ ਦਿਓ ਕਿ ਲਗਾਤਾਰ ਦੇਖਿਆ ਜਾ ਰਿਹਾ ਕਿ ਅਮੂਲ ਜਿਹੜੀ ਹੈ ਪੰਜਾਬ ਦੇ ਵਿੱਚ ਆਪਣੇ ਪੈਰ ਪਸਾਰਦੀ ਹੋਈ ਨਜ਼ਰ ਆ ਰਹੀ ਹੈ, ਪਲਾਂਟ ਲਗਾਉਂਦੀ ਹੋਈ ਨਜ਼ਰ ਆ ਰਹੀ ਹੈ, ਤਾਂ ਲੱਗਦਾ ਨਹੀਂ ਕਿ ਵੇਰਕਾ ਜਿਹੜੀ ਆ ਉਹ ਘੱਟ ਜਿਹੜੀ ਉਹ ਵਿਕਰੀ ਹੋ ਗਈ ਹੈ? ਕਿਉਂਕਿ ਅਮੂਲ ਦੀ ਜੇਕਰ ਗੱਲ ਕਰੀਏ, ਜੇਕਰ ਦੁੱਧ ਕੋਈ ਪਾਣ ਆਉਂਦਾ ਹੈ ਤਾਂ ਦੋ ਰੁਪਏ ਉਹਨੂੰ ਵੱਧ ਲੀਟਰ ਵੀ ਦੇ ਰਹੀ ਹੈ। ਕਿਸਾਨ ਜਥੇਬੰਦੀ ਦਾ ਕਹਿਣਾ ਹੈ ਕਿ ਦੋ ਰੁਪਏ ਵੱਧ ਜਿਹੜਾ ਉਹਨਾਂ ਨੂੰ ਦੇ ਦਿੱਤਾ ਜਾ ਰਿਹਾ ਤਾਂ ਕਿ ਅਮੂਲ ਡੈਰੀ ਤੇ ਹੀ ਜਿਹੜਾ ਦੁੱਧ ਜਿਹੜਾ ਪਾਇਆ ਜਾਵੇ, ਤੇ ਵੇਰਕਾ ਕਿਤੇ ਨਾ ਕਿਤੇ ਘੱਟ ਦਾ ਸੌਦਾ ਜਿਹੜੀ ਪਾਉਂਦੀ ਜਾ ਰਹੀ ਹੈ।
ਸਿਸਟਮ ਇਸ ਟਾਈਮ ਇਦਾਂ ਦਾ ਕਲੈਪਸ ਕਰ ਦਿੱਤਾ ਗਿਆ ਆ। ਮੈਂ ਤੁਹਾਨੂੰ ਸਿਸਟਮ ਦੀ ਗੱਲ ਸਮਝਾਉਂਦਾ ਆ। ਕੱਲਾ ਉਹ ਦੁੱਧ ਤੇ ਦੋ ਰੁਪਈਏ ਨਹੀਂ ਦੇ ਰਹੇ, ਇਸ ਟਾਈਮ ਉਹਨਾਂ ਨੇ ਪਾਊਡਰ ਦੇ ਰੇਟ ਵੀ ਸੁੱਟ ਦਿੱਤੇ ਨੇ। ਸਾਰੇ ਹੀ ਪ੍ਰਾਈਵੇਟ ਘਰਾਣੇ ਨੇ ਇਕੱਠੇ ਹੋ ਗਏ, ਘਿਓ ਦੇ ਰੇਟ ਵੀ ਸੁੱਟ ਦਿੱਤੇ ਨੇ। ਅੱਜ ਅਸੀਂ ਇੱਕ ਪਲਾਂਟ ਦਾ ਡਾਟਾ ਕੱਢਿਆ ਸੀਗਾ, ਜਿਵੇਂ ਇੱਕ ਇੱਕ ਪਲਾਂਟ ਦੇ ਵਿੱਚ ਡਾਟਾ ਲੈ ਕੇ ਵੀ ਜੇ ਸਾਡੇ ਕੋਲ ਇੰਨਾ ਪਾਊਡਰ ਪਿਆ ਆ, ਅਸੀਂ ਇੰਨੇ ਘੱਟ ਰੇਟ ਤੇ ਵੇਚਦੇ ਆ, ਤਾਂ ਇੱਕ ਪਲਾਂਟ ਨੂੰ ਪੈਂਤੀ ਪੈਂਤੀ ਕਰੋੜ ਰੁਪਏ ਦਾ ਘਾਟਾ ਪੈ ਰਿਹਾ ਆ। ਇਹ ਛੋਟੇ ਪਲਾਂਟ ਦੀ ਗੱਲ ਹੈ, ਜੇ ਵੱਡੇ ਪਲਾਂਟ ਨੇ ਇਹ ਕੰਮ ਕੀਤਾ ਤੇ ਕਿੰਨਾ ਘਾਟਾ ਪਊਗਾ। ਅੱਜ ਉਹ ਦੋ ਰੁਪਈਏ ਵੱਧ ਦੇ ਕੇ ਦੁੱਧ ਚੱਕਦਾ ਰਿਹਾ ਵੀ ਵੇਰਕੇ ਕੋਲ ਦੁੱਧ ਘੱਟ ਰਿਹਾ। ਜਦੋਂ ਸਿਆਲ ਆਉਣਾ ਉਦੋਂ ਉਹਨੇ ਚੱਕਣਾ, ਉਦੋਂ ਰੇਟ ਘਟਾ ਦੇਣਾ, ਉਹ ਸਾਰਾ ਵੇਰਕੇ ਨੂੰ ਚੱਕਣਾ ਪੈਣਾ। ਵੇਰਕੇ ਕੋਲ ਸੰਭਾਲਣ ਵਾਸਤੇ, ਉਹਨਾਂ ਡਿਸਟ੍ਰੀਬਿਊਟ ਕਰਨ ਵਾਸਤੇ, ਵੇਚਣ ਵਾਸਤੇ ਵੀ ਜਗ੍ਹਾ ਹੋਣੀ ਚਾਹੀਦੀ ਆ। ਕਿਉਂ ਵਿਕਾਈ ਕੇਂਦਰ ਤਾਂ ਸਾਰੇ ਹੀ ਅਮੂਲ ਖਰੀਦ ਚੱਲਿਆ, ਜਿੰਨੇ ਜਿੱਥੇ ਜਿੱਥੇ ਸੇਲ ਹੋਣੀ ਆ ਸਾਡੀ ਪੂਰੇ ਪੰਜਾਬ ਦੇ ਵਿੱਚ, ਜਿਵੇਂ ਕਿ ਇੱਕ ਲੁਧਿਆਣਾ ਹੀ ਲਾ ਲਓ, ਸਿੱਧੀ ਇੱਕ ਲੱਖ ਸਪਲਾਈ ਘੱਟ ਗਈ, ਕਿੱਥੇ ਤਿੰਨ ਲੱਖ ਸਪਲਾਈ ਹੁੰਦੀ ਸੀਗੀ।
ਇਦਾਂ ਹੀ ਦੂਜੇ ਪਲਾਂਟਾਂ ਦੇ ਵਿੱਚ ਜਲੰਧਰ ਦੀ ਲਾ ਲਓ ਜਾਂ ਉੱਥੇ ਗੁਰਦਾਸਪੁਰ ਦੀ ਲਾ ਲਓ, ਸਪਲਾਈ ਡਾਊਨ ਆ ਗਈ। ਵੇਰਕਾ ਘਟਦਾ ਜਾ ਰਿਹਾ, ਅਮੂਲ ਛਾਉਂਦਾ ਜਾ ਰਿਹਾ। ਸਮਾਣੇ ਪਲਾਂਟ ਲੱਗ ਗਿਆ, ਬਟਾਲੇ ਦੇ ਵਿੱਚ ਪਲਾਂਟ ਲਾਤਾ, ਬਠਿੰਡੇ ਦੇ ਵਿੱਚ ਪੰਜ ਸੌ ਕਿੱਲਾ ਜ਼ਮੀਨ ਖਰੀਦ ਲਈ। ਉਹ ਤਾਂ ਇੱਥੋਂ ਤੱਕ ਸੋਚ ਰਿਹਾ ਵੀ ਰੇਲਵੇ ਟਰੈਕ ਦੇ ਕੋਲ ਜ਼ਮੀਨ ਖਰੀਦ ਰਿਹਾ ਹੁਣ, ਵੀ ਜਿਹੜੇ ਆ ਸਾਡੇ ਟੈਂਕਰ ਨੇ, ਲੋਡ ਨੇ, ਜਿਹੜੇ ਅਡਾਨੀ ਗਰੁੱਪ ਨੇ, ਜਿੱਦਾਂ ਜਿਵੇਂ ਉਹ ਕਰਦੇ ਸੀ ਵੀ ਅਸੀਂ ਇੱਥੋਂ ਕਣਕਾਂ ਦੂਸਰਿਆਂ ਨੂੰ ਟਰਾਂਸਪੋਰਟ ਕਰਨੀ ਆ ਤੇ ਉਹਨੇ ਆਪ ਦੀਆਂ ਲਾਈਨਾਂ ਵਿਛਾ ਲਈਆਂ। ਇਦਾਂ ਹੀ ਇਹ ਕਰਦੇ ਪਏ ਨੇ। ਜਿੱਦਾਂ ਦਿੱਲੀ ਨੂੰ ਦੁੱਧ ਗੁਜਰਾਤ ਚ ਆਉਂਦਾ ਟੈਂਕਰਾਂ ਦੇ ਵਿੱਚ ਲੋਡ ਹੋ ਕੇ ਰੇਲ ਗੱਡੀਆਂ ਤੇ, ਇਦਾਂ ਹੀ ਪੰਜਾਬ ਦੇ ਵਿੱਚ ਦੁੱਧ ਆਇਆ ਕਰੂ ਜਾਂ ਪੰਜਾਬ ਤੋਂ ਬਾਹਰ ਜਾਇਆ ਕਰੂ। ਉਹ ਆਪ ਦਾ ਪੂਰਾ ਨੈਟਵਰਕ ਵਸਾਉਂਦੇ ਪਏ, ਲੇਕਿਨ ਜਿਹੜੇ ਵੇਰਕਾ ਨੂੰ ਚਲਾਉਣ ਵਾਲੀਆਂ ਸਰਕਾਰਾਂ ਨੇ, ਵੇਰਕਾ ਨੂੰ ਸੰਭਾਲਣ ਵਾਲੀਆਂ ਸਰਕਾਰਾਂ ਨੇ, ਬਿਲਕੁਲ ਜ਼ੀਰੋ ਹੋ ਚੁੱਕੀਆਂ ਨੇ। ਨਾ ਤਾਂ ਵੇਰਕਾ ਵੱਲ ਧਿਆਨ ਦਿੱਤਾ ਜਾ ਰਿਹਾ ਤੇ ਨਾ ਹੀ ਵੇਰਕਾ ਬਾਰੇ ਸੋਚਿਆ ਜਾ ਰਿਹਾ। ਆਉਣ ਵਾਲੇ ਸਮੇਂ 'ਚ ਸਾਨੂੰ ਲੱਗਦਾ ਵੀ ਇਹ ਵੇਰਕਾ ਨੂੰ ਖਾ ਜਾਣਗੇ।
ਠੀਕ ਹੈ, ਤਾਂ ਜ਼ਰੂਰ ਜੇਕਰ ਸੀਟੀਸੀ ਮੁਲਾਜ਼ਮਾਂ ਦੀ ਗੱਲ ਮੰਨੀਏ ਚਾਹੇ ਆਊਟਸੋਰਸ ਮੁਲਾਜ਼ਮਾਂ ਦੀ ਗੱਲ ਮੰਨੀਏ ਤਾਂ ਲਗਾਤਾਰ ਵੇਰਕਾ ਜਿਹੜਾ ਘੱਟ ਦੇ ਵਿੱਚ ਦਿਖਾਇਆ ਜਾ ਰਿਹਾ, ਜਿਸ ਦੇ ਚੱਲਦਿਆਂ ਵੇਰਕਾ ਨੂੰ ਜਿਹੜਾ ਉਹ ਪ੍ਰਾਈਵੇਟੇਸ਼ਨ ਕਰਨ ਦੀ ਜਿਹੜੀ ਗੱਲ ਹੈ ਉਹ ਸ਼ੁਰੂ ਹੋ ਚੁੱਕੀ ਹੈ। ਹਾਲਾਂਕਿ ਸਰਕਾਰ ਦੀ ਗੱਲ ਮੰਨੀਏ ਤਾਂ ਸਰਕਾਰਾਂ ਲਗਾਤਾਰ ਜਿਹੜਾ ਮੁਨਾਫਾ ਦਿਖਾਉਂਦੇ ਹੋਏ ਨਜ਼ਰ ਆ ਰਹੀਆਂ ਨੇ। ਹਾਲਾਂਕਿ ਸਰਕਾਰਾਂ ਕਰਜ਼ਾ ਵੀ ਜ਼ਰੂਰ ਲੈਂਦੇ ਹੋਏ ਨਜ਼ਰ ਆ ਰਹੇ ਨੇ, ਪਰ ਕਿਤੇ ਨਾ ਕਿਤੇ ਲਗਾਤਾਰ ਧਰਨੇ ਜਿਹੜੇ ਨੇ ਉਹ ਪੰਜਾਬ ਵਿੱਚ ਲੱਗਣੇ ਸ਼ੁਰੂ ਹੋ ਗਏ ਨੇ। ਇੱਕ ਪਾਸੇ ਤਾਂ ਅਮੂਲ ਆਪਣੇ ਪੈਰ ਪੂਰੇ ਤਰ੍ਹਾਂ ਤੇ ਪੰਜਾਬ ਦੇ ਵਿੱਚ ਫਸਾਉਂਦੀ ਹੋਈ ਨਜ਼ਰ ਆ ਰਹੀ ਤੇ ਤੇ ਵੇਰਕਾ ਦੇ ਦੁੱਧ ਦੀ ਗੱਲ ਕਰੀਏ ਤਾਂ ਵੇਰਕਾ ਦਾ ਦੁੱਧ ਜਿਹੜਾ ਉਹ ਘਟਦਾ ਹੋਇਆ ਨਜ਼ਰ ਆ ਰਿਹਾ। Mohali ਤੋਂ ਵੀਡੀਓ ਜਰਨਲਿਸਟ ਵਰਿੰਦਰਜੀਤ ਸਿੰਘ ਦੇ ਨਾਲ ਸੰਦੀਪ ਸਿੰਘ, Ajit Web ਟੀਵੀ।